ਈਦ ਦਾ ਤਿਉਹਾਰ ਆ ਜੀ, ਸਾਡੇ ਮੁਸਲਮਾਨਾਂ ਲਈ ਬਹੁਤ ਹੀ ਵਧੀ- ਵਧੀਆ, ਇਹ ਸਭ ਤੋਂ ਉੱਪਰ ਹੈ ਤਿਉਹਾਰ ਜੀ। ਅਸੀਂ ਇੱਕ ਮਹੀਨਾ ਰੋਜ਼ੇ ਰੱਖੇ ਤੇ ਸਾਡੇ ਨਾਲ ਸਿੱਖ ਭਾਈਚਾਰਾ ਵਾਲੇ, ਉਹ ਵੀ ਸਾਡੇ ਨਾਲ ਰਲ ਕੇ ਸਾਡੀ ਮਸਜਿਦ ਦੇ ਵਿੱਚ ਆਏ, ਸਾਡੀ ਨਮਾਜ਼ ਵਿੱਚ ਸਾਂਝੇ ਹੋਏ। ਅਸੀਂ ਸਾਰੇ ਸਿੱਖ ਭਰਾਵਾਂ ਲਈ ਤੇ ਸਾਰੇ ਮੁਸਲਮਾਨਾਂ ਲਈ ਆਪਦੀ ਆਕਲੀਆ ਜਲਾਲ ਮਸਜਿਦ ਦੇ ਵਿੱਚ ਚਾਹ ਪਕੌੜਿਆਂ ਦਾ, ਜਲੇਬੀਆਂ ਦਾ ਲੰਗਰ ਸਜਾਇਆ। ਸਾਰਿਆਂ ਨੇ ਛਕ ਕੇ ਜਾਣਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਈਦ ਮੁਬਾਰਕ।
ਮੁਸਲਮ ਭਰਾਵਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜੋ ਈਦ ਦਾ ਤਿਉਹਾਰ ਹੈ, ਤੀਹ ਰੋਜ਼ੇ ਰੱਖਣ ਤੋਂ ਬਾਅਦ ਅੱਜ ਈਦ ਦਾ ਤਿਉਹਾਰ ਮਨਾਇਆ ਗਿਆ। ਸਾਡੇ ਪਿੰਡ ਨਗਰ ਆਕਲੀਆ ਦੇ ਵਿੱਚ ਸਾਰੇ ਮੁਸਲਮ ਭਰਾਵਾਂ ਦਾ, ਸਾਰੇ ਸਿੱਖ ਭਰਾਵਾਂ ਦਾ ਬਹੁਤ ਆਪਸ ਵਿੱਚ ਪਿਆਰ ਹੈ, ਕਿਉਂਕਿ ਇਹ ਮੁਸਲਮ ਭਰਾ ਵੀ ਜੋ ਵੀ ਪਿੰਡ ਦਾ ਕੋਈ ਵੀ ਸਾਂਝਾ ਕੰਮ ਹੁੰਦਾ ਹੈ ਜਾਂ ਜਦੋਂ ਵੀ ਸਾਡੇ ਪਿੰਡ ਵਿੱਚ ਨਗਰ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ, ਤਾਂ ਇਹ ਵੱਧ ਚੜ੍ਹ ਕੇ ਨਾਲ ਸਹਿਯੋਗ ਦਿੰਦੇ ਹੈ। ਅੱਜ ਭਰਾਵਾਂ ਵੱਲੋਂ ਈਦ ਦਾ ਪ੍ਰੋਗਰਾਮ ਸੀਗਾ, ਸਾਡੇ ਸਾਰੇ ਹੀ ਧਰਮਾਂ ਦੇ ਸਾਰੇ ਲੋਕ ਪਹੁੰਚੇ ਹੈ। ਸਾਡੇ ਸਾਰਿਆਂ ਵੱਲੋਂ ਮੁਸਲਮ ਭਰਾਵਾਂ ਨੂੰ, ਦੇਸ਼ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਗਰ ਦੇ ਵਿੱਚ ਸਾਰੇ ਭਰਾਵਾਂ ਦਾ ਆਪਸ ਵਿੱਚ ਪਿਆਰ ਰਹੇ ਤੇ ਸਾਰੇ ਇੱਕ ਦੂਜੇ ਦਾ ਸਹਿਯੋਗ ਦਿੰਦੇ ਰਹੀਏ। ਇਹੀ ਈਦ ਦਾ ਤਿਉਹਾਰ ਹੈ ਜੋ ਕਿ ਇੱਕ ਸਾਨੂੰ ਧਰਮ ਦੇ ਵਿੱਚ ਇਕੱਠੇ ਰਹਿਣ ਦਾ ਪਰੰਪਰਾ ਦੇ ਵਿੱਚ ਸਿਖਾਉਂਦਾ ਹੈ। ਉਹ ਸਾਡੇ ਵੱਲੋਂ ਈਦ ਮੁਬਾਰਕ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ।
जो आज ईद का त्यौहार है, ये सब का जो है ना आपस में मेल जोल का और दिलों के अंदर जो रंजिश है उन्हें ख़त्म करने का त्यौहार है। अल्लाह का शुक्र है, हमारे जो है ना पिंड के अंदर जितने हमारे भाई हैं, सिख भाई, वो भी सब आए हुए हैं और आपस में मिले जुले हैं। अल्लाह ताला हमारे प्यार को और बढ़ाए और अल्लाह ताला इस ईद की बरकत से पूरी दुनिया के अंदर अमन व अमान पैदा करे।
ਲੱਗਿਆ ਜੀ। ਅਸੀਂ ਸਿੱਖ ਭਾਈਚਾਰਾ, ਅਸੀਂ ਇਹਨਾਂ ਨਾਲ ਬਹੁਤ ਪਿਆਰ ਕਰਦੇ ਹਾਂ। ਅਸੀਂ ਆਹੀ ਮਿਲ ਜੁਲ ਕੇ ਇਹਨਾਂ ਦੇ ਨਾਲ ਰਵਾਂਗੇ ਤੇ ਇਹਨਾਂ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ ਨੇ ਜੀ। ਧੰਨਵਾਦ।
ਇਹ ਸਭ ਨਗਰ ਨਾਲ ਵਾਸੀਆਂ ਨੇ ਰਲ ਕੇ ਮਿਲ ਕੇ ਮਨਾਇਆ ਹੈ। ਇਸੇ ਤਰ੍ਹਾਂ ਸਾਨੂੰ ਇਕੱਠੇ ਰਹਿਣਾ ਚਾਹੀਦਾ ਹੈ। ਇਕੱਠੇ ਧਰਮ ਜੋ ਹੈ ਮ- ਮੰਨਦਾ, ਸਭ ਧਰਮ ਇੱਕ ਹੈ। ਸਾਨੂੰ ਕਿਸੇ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਇਸ ਕਰਕੇ ਇਹ ਧਰਮ ਜੋ ਮੁਸਲਮਾਨ ਕਾ ਧਰਮ ਹੈ, ਈਦ ਦਾ ਦਿਹਾੜਾ ਹੈ, ਬਹੁਤ ਵਧੀਆ ਧੂਮਧਾਮ ਨਾਲ ਸਾਰੇ ਇੰਡੀਆ 'ਚ, ਭਾਰਤ 'ਚ ਮਨਾਇਆ ਗਿਆ। ਇਸੇ ਤਰੀਕੇ ਸਾਨੂੰ ਮਨਾਉਣਾ ਚਾਹੀਦਾ। ਸਾਨੂੰ ਇਕੱਠੇ ਭਰਾਵਾਂ ਨੂੰ ਭਰਾਵਾਂ ਨਾਲ ਮਿਲਣਾ ਚਾਹੀਦਾ, ਰਹਿਣਾ ਚਾਹੀਦਾ। ਇਸੇ ਕਰਕੇ ਜੋ ਤਿਉਹਾਰ ਹੈ ਆਉਂਦਾ ਹੈ, ਇਸੇ ਕਰਕੇ ਗੁਰੂਆਂ ਪੀਰਾਂ ਨੇ ਜਾਂ ਮੁਸਲਮਾਨਾਂ ਨੇ ਸਾਡੇ ਤਿਉਹਾਰ ਮਨਾਏ ਗਏ ਹੈ, ਸਾਨੂੰ ਮਨਾਉਣੇ ਚਾਹੀਦੇ ਹੈ ਵੱਧ ਤੋਂ ਵੱਧ। ਅੱਲਾਹ ਤਾਲਾ ਜੋ ਮੇਰੇ ਕਰੇ ਮਿਹਰਬਾਨੀ, ਸ਼ੁਕਰੀਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ ਅੱਜ ਮੁਸਲਮ ਭਰਾਵਾਂ ਦੇ ਈਦ ਦੇ ਵਿੱਚ ਅਸੀਂ ਨਮਾਜ਼ ਅਦਾ ਕੀਤੀ ਹੈ। ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਸਿੱਖ ਪੰਥ ਵੱਲੋਂ ਬਲਜਿੰਦਰ ਸਿੰਘ ਜੀ ਲੱਸਾ, ਨਿਹੰਗ ਸਿੰਘ ਬਲਵਿੰਦਰ ਸਿੰਘ ਬਾਗੀ ਤੇ ਅਸੀਂ ਸਾਰੇ ਜਥੇਬੰਦੀ ਸਮੇਤ ਹਾਜ਼ਰ ਹੋਏ ਹਾਂ। ਮੁਸਲਮ ਭਰਾਵਾਂ ਨੂੰ ਈਦ ਦੀਆਂ ਮੁਬਾਰਕਾਂ ਹੋਣ।
ਭਾਈਚਾਰਕ ਸਾਂਝ ਸਾਡੀ ਸਦਾ ਹਮੇਸ਼ਾ ਬਣੀ ਰਵੇ। ਅਸੀਂ ਏਕਤਾ ਦੇ ਨਾਲ ਰਹਿ ਕੇ ਆਪਣੀ ਕੌਮ ਪ੍ਰਤੀ, ਆਪਣੇ ਲੋਕਾਂ ਪ੍ਰਤੀ, ਆਪਣੇ ਸਮਾਜ ਪ੍ਰਤੀ ਅਸੀਂ ਸੇਵਾ ਨਿਭਾਉਂਦੇ ਰਹੀਏ ਤੇ ਈਦ ਦੀਆਂ ਮੁਸਲਮ ਭਰਾਵਾਂ ਨੂੰ ਫੇਰ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ।
ਤੇ ਈਦ ਦਾ ਤਿਉਹਾਰ, ਰਮਜ਼ਾਨ ਈਦ ਦਾ ਤਿਉਹਾਰ ਜਿਹੜਾ ਮਨਾਇਆ ਗਿਆ ਮੁਸਲਮਾਨ ਭਾਈਚਾਰੇ ਵੱਲੋਂ, ਅਤੇ ਅਸੀਂ ਸਾਡਾ ਸਾਰਾ ਪਿੰਡ ਇੱਥੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ, ਸਾਰੇ ਪਿੰਡ ਜਲਾਲ ਦੇ ਮੋਹਤਬਰ ਸੱਜਣ, ਸਿੱਖ ਕੌਮ ਦੇ ਜਿੰਨੇ ਵੀ ਨੁਮਾਇੰਦੇ ਉਹ ਇੱਥੇ ਪਹੁੰਚੇ ਆ। ਅਸੀਂ ਇਹਨਾਂ ਨਾਲ ਈਦ ਸਾਂਝੀ ਕੀਤੀ ਹੈ, ਸਾਨੂੰ ਬਹੁਤ ਖੁਸ਼ੀ ਹੋਈ ਹੈ ਅਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਇਹ ਪਰਮਾਤਮਾ ਸਾਡਾ ਆਪਸੀ ਭਾਈਚਾਰਾ ਮੁਸਲਮਾਨ ਸਿੱਖਾਂ ਦਾ, ਈਸਾਈਆਂ ਦਾ, ਜੋ ਵੀ ਧਰਮ ਤੋਂ ਪਾਸੇ ਹੋ ਕੇ ਸਾਡਾ ਆਪਸੀ ਭਾਈਚਾਰਾ ਬਣਿਆ ਰਹੇ ਅਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ।
ਕੀ ਕਹੋਗੇ?
ਅਸੀਂ ਸਿੱਖ ਕੌਮ ਵੱਲੋਂ ਭਾਈਚਾਰਕ ਸਾਂਝ ਦੀ ਭਲਾ ਚਾਹੁੰਦੇ ਹਾਂ ਵੀ ਸਾਰਿਆਂ ਦਾ ਭਾਈਚਾਰਕ ਏਕਾ ਬਣ ਕੇ ਰਹੇ ਇੱਥੇ, ਸਾਰਾ ਕੌਮਾਂ ਖੁਸ਼ ਰਹਿਣ, ਸਾਰੇ ਭਾਈਚਾਰਕ ਪੂਰੇ ਇਕੱਠੇ ਰਹਿਣ ਤੇ ਈਦ ਮੁਬਾਰਕ ਸਾਰਿਆਂ ਨੂੰ।
करीम अम्मा बाद। मेरे अजीज और दोस्तों, अल्लाह तबारक व तआला का लाख लाख बार शुक्र एहसान है कि अल्लाह ताला ने जितने भी आलम के और हमारे हिंदुस्तान के मुसलमान हैं, सब ने रमज़ानुल मुबारक के रोज़ों को रखा और अल्लाह का कुरान सुना और सुनाने वालों ने सुनाया, इफ्तियारी कराई, सब ने इफ्तियारी करी भी और कराई भी। पूरे हिंदुस्तान के अंदर हर दिन इस मुल्क के लिए हमने दुआएं की कि अल्लाह ताला हमारे मुल्क के अंदर मोहब्बत, भाईचारा कायम फरमाए और हमारे मुल्क की तरक्की अता फरमाए। आज ईद उल फितर का मुबारक दिन, रमज़ानुल मुबारक के पूरे एक महीना के रोज़े पूरे होने के बाद आज ईद का, ईद उल फितर का दिन हमने और हमारे दूसरे भाइयों ने और हमारे स्टाफ जो देखभाल करने वाले पुलिस वाले सब ने मिलकर बाखुशी आज हम ये संदेशा देना चाहते हैं ईद के मौके पर कि हम सारे के सारे जितने भी सभी धर्मों के लोग हैं, वो सारे अमन से, मोहब्बत से, भाईचारे से हम हिंदुस्तान में रहकर अपने हिंदुस्तान की कामयाबी की तरफ और कामरानी की तरफ हर इंसान काम गामज़न हो और अल्लाह ताला सबको इस दिन की मुबारक बरकत से सुकून, राहत और बरकतें अता फरमाए।
क्या संदेशा देना चाहते हैं आप? क्या नाम है?
इमाम इमाम रहमतुल्लाह।
बिस्मिल्लाहिर्रहमानिर्रहीम। पहले तो सभी देशवासियों को ईद उल मुबारक की मुबारकबाद। और जी दूसरे, ईद जो है बड़ी खुशी का दिन है। इस खुशी में हम सभी हमारे जामा मस्जिद मुख्तसर के अंदर सभी मज़हब के लोग तशरीफ़ लाए, सभी आपस में अब अपनी बातें रखी हैं और सबने सब प्यार मोहब्बत की बात रखी है और सबने दुआ करी है कि हमारे देश के अंदर प्यार मोहब्बत भाईचारा रहे। और ईद का पैगाम, तो जैसा ईद का पैगाम खुशी का है, सबके अंदर खुशी मोहब्बत है, ऐसे ही हमारे देश के अंदर खुशी मोहब्बत रहे। और इससे बड़ा और क्या होगा कि हमारा रमज़ानुल मुबारक अलविदा हो गया। आगे खुदा से दुआ करेगा अल्लाह आगे भी हमको रमज़ान और ईद मुबारक नसीब फरमाए, सभी भाइयों को नसीब फरमाए और इसमें कोई कोताही गलती हो गई अल्लाह उसको माफ़ फरमाए।
ਸਾਰੇ ਵਿਸ਼ਵ ਅੰਦਰ ਜੋ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਮੈਂ ਅੱਜ ਇਸ ਅਵਸਰ ਤੇ ਸਾਰੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਅੱਲਾਹ ਤਾਲਾ ਅੱਗੇ ਜੇ ਅਰਦਾਸ ਕਰਦਾ ਹਾਂ ਕਿ ਹੇ ਅੱਲਾਹ ਤਾਲਾ, ਜੋ ਸਾਡੇ 'ਚ ਪਿਆਰ ਮੁਹੱਬਤ ਵਿਰਾਸਤ ਹੈ ਸਾਡੀ, ਉਹ ਹਮੇਸ਼ਾ ਕਾਇਮ ਰਹੇ ਔਰ ਸਾਰਾ ਹਿੰਦੁਸਤਾਨ ਇਹ ਨਫ਼ਰਤ ਦੀ ਜੋ ਭਾਵਨਾ ਫੈਲਾਈ ਜਾ ਰਹੀ ਹੈ ਦੇਸ਼ ਦੇ ਅੰਦਰ, ਉਸ ਤੋਂ ਅੱਗ ਤੋਂ ਅਸੀਂ ਬਚ ਸਕੀਏ ਔਰ ਦੇਸ਼ ਨੂੰ ਦੀ ਏਕਤਾ ਔਰ ਅਖੰਡਤਾ ਨੂੰ ਕਾਇਮ ਰੱਖੀਏ। ਇਹੀ ਅੱਜ ਦੇ ਮੌਕੇ ਤੇ ਅਸੀਂ ਪ੍ਰਣ ਕਰਦੇ ਹਾਂ। ਮੈਂ ਫਿਰ ਇੱਕ ਵਾਰ ਸਭ ਨੂੰ ਮੁਬਾਰਕਬਾਦ।